ਆਪਣੇ ਮਿੱਤਰਾਂ ਦੇ ਨਾਲ ਮਿਲ ਕੇ ਅਸੀਂ ਥੈਲੇਸੀਮੀਆ ਬੱਚਿਆਂ ਵਾਸਤੇ ਤੇਰ੍ਹਵਾਂ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਹੈਗੇ ਹੈ। ਹਰ ਤਿੰਨ ਮਹੀਨੇ ਬਾਅਦ ਬੰਦਾ ਹੈਲਦੀ ਹੋ ਜਾਂਦਾ ਕਿ ਬਲੱਡ ਡੋਨੇਟ ਕਰ ਸਕਦਾ ਹੈਗਾ ਉਹ।
ਰਾਜਕੁਮਾਰ ਜੀ, ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ, ਕੀ ਕਹਿਣਾ ਚਾਹੋਗੇ?
ਬਲੱਡ ਡੋਨੇਟ ਕਰਨ ਨਾਲ ਕਿਸੇ ਨੂੰ ਕੋਈ ਘਾਟਾ ਨਹੀਂ ਹੁੰਦਾ, ਬਲਕਿ ਜੋ ਡਾਕਟਰਾਂ ਦਾ ਪੀਜੀਆਈ ਦਾ ਕਹਿਣਾ ਹੈ ਕਿ ਬਈ ਛੇ ਘੰਟੇ ਬਾਅਦ ਆਦਮੀ ਫਿਰ ਉਹਦਾ ਨਵਾਂ ਬਲੱਡ, ਫਰੈਸ਼ ਬਲੱਡ ਬਣਨਾ ਸ਼ੁਰੂ ਹੋ ਜਾਂਦਾ। ਉਹ ਕਾਫੀ ਡਿਸੀਜ਼ ਇਹਦੇ ਨਾਲ ਪੀਜੀਆਈ ਵਾਲੇ ਡਾਕਟਰ ਚੈੱਕ ਵੀ ਕਰਦੇ ਨੇ, ਉਹ ਸਾਰਾ ਕੁਝ ਦੱਸਦੇ ਵੀ ਨੇ। ਅਗਰ ਤੁਹਾਡੇ ਬਲੱਡ ਦੇ ਅੰਦਰ ਕੋਈ ਕਮੀ ਹੈ ਜਾਂ ਕੁਛ ਹੈ, ਉਹ ਚੈੱਕ ਕਰਕੇ ਨਾਲ ਦੀ ਨਾਲ ਤੁਹਾਨੂੰ ਦੋ ਤਿੰਨ ਦਿਨਾਂ ਦੇ ਅੰਦਰ ਪੂਰੀ ਰਿਪੋਰਟ ਦਿੰਦੇ ਨੇ ਵੀ ਬਲੱਡ ਦੇ ਅੰਦਰ ਕੋਈ ਤੁਹਾਡੀ ਕਮੀ ਹੈ ਜਾਂ ਡਿਸੀਜ਼ ਕੋਈ ਨਵੀਂ ਪੈਦਾ ਤਾਂ ਨਹੀਂ ਹੋ ਰਹੀ। ਔਰ ਫਰੈਸ਼ ਬਲੱਡ ਬਣਨ ਨਾਲ ਤੁਹਾਡੇ ਹਾਰਟ ਨੂੰ, ਲੀਵਰ ਨੂੰ ਜਾਂ ਪੂਰੀ ਬਾਡੀ ਨੂੰ ਪੂਰਾ ਦਾ ਪੂਰਾ ਫਰੈਸ਼ ਬਲੱਡ ਸਪਲਾਈ ਹੋਣਾ ਸ਼ੁਰੂ ਹੋ ਜਾਂਦਾ। ਜਿਹੜਾ ਪੁਰਾਣਾ ਬਲੱਡ ਹੁੰਦਾ ਸਾਡਾ ਤਿੰਨ ਚਾਰ ਮਹੀਨੇ, ਵੈਸੇ ਇੱਕ ਡਾਕਟਰੀ ਰਾਏ ਦੇ ਮੁਤਾਬਿਕ ਤਿੰਨ ਮਹੀਨੇ ਬਾਅਦ ਡੋਨੇਟ ਹਰ ਆਦਮੀ ਨੂੰ ਕਰਨਾ ਹੀ ਕਰਨਾ ਚਾਹੀਦਾ, ਇਹ ਕੰਪਲਸਰੀ ਹੈ।
ਤੇ ਤੁਹਾਡੇ ਹੁਣ ਬਲੱਡ ਕੈਂਪ ਦੇ ਵਿੱਚ ਕਿੰਨੇ ਕੁ ਯੂਨਿਟ ਜਿਹੜੇ ਹੈ ਬਲੱਡ ਇਕੱਠੇ ਹੋ ਜਾਂਦੇ ਆ?
ਇਹ ਸਾਡੇ ਕੋਲ ਜੀ ਸਮਝ ਲਓ ਹੰਡਰਡ ਪਲੱਸ ਲਗਭਗ ਹੋ ਜਾਂਦੇ ਨੇ। ਕਦੀ ਕਦਾਰ ਐਵੇਂ ਹੁੰਦਾ ਹੈ ਜਿਵੇਂ ਕਿ ਬਈ ਕੋਈ ਇਸ ਮਹੀਨੇ ਦੇ ਅੰਦਰ ਜ਼ਿਆਦਾ ਕੈਂਪ ਲੱਗ ਗਏ ਜਾਂ ਹੋਰ ਵੀ ਸੰਸਥਾਵਾਂ ਲਾਉਂਦੀਆਂ ਨੇ, ਬੜਾ ਵ- ਵੱਡਾ ਉਪਰਾਲਾ ਕਰਦੀਆਂ ਨੇ, ਲੇਕਿਨ ਜਦੋਂ ਜ਼ਿਆਦਾ ਡੋਨੇਟ ਵਾਲੇ ਕੰਮ ਕੈਂਪ ਲੱਗ ਜਾਂਦੇ ਨੇ, ਫਿਰ ਥੋੜ੍ਹੀ ਜਿਹੀ ਹੋ ਸਕਦਾ ਹੈ ਪਲੱਸ ਮਾਈਨਸ ਹੋ ਸਕਦਾ ਹੈ, ਲੇਕਿਨ ਵੈਸੇ ਹੰਡਰਡ ਪਲੱਸ ਤਾਂ ਗਰੰਟੀਡ ਹੈ ਹੁੰਦੇ ਹੁੰਦੇ ਨੇ। ਸਾਡੇ ਪੱਕੇ ਡੋਨਰ ਨੇ, ਜਿਹੜੇ ਵਲੰਟੀਅਰ ਡੋਨਰ ਨੇ, ਉਹ ਹਮੇਸ਼ਾ ਆਉਂਦੇ ਹੀ ਆਉਂਦੇ ਨੇ ਸਾਡੇ।
ਡੋਨੇਸ਼ਨ ਕੈਂਪ ਲਗਾਇਆ।
ਅੱਜ ਆਪਣੇ ਮਿੱਤਰਾਂ ਦੇ ਨਾਲ ਮਿਲ ਕੇ ਅਸੀਂ ਥੈਲੇਸੀਮੀਆ ਬੱਚਿਆਂ ਵਾਸਤੇ ਤੇਰ੍ਹਵਾਂ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਹੈਗੇ ਆ, ਜਿਹਦੇ ਅੰਦਰ ਕਿ ਅਸੀਂ ਜਿਹੜੇ ਥੈਲੇਸੀਮੀਆ ਦੇ ਬੱਚੇ, ਜਿਨ੍ਹਾਂ ਨੂੰ ਸਾਡਾ ਪੀਜੀਆਈ ਬਹੁਤ ਅੱਛਾ ਸਰਵ ਕਰਦਾ ਹੈਗਾ, ਜਿਸ ਤਰ੍ਹਾਂ ਸਾਨੂੰ ਬਲੱਡ ਦੀ ਲੋੜ ਹੁੰਦੀ ਹੈ, ਬੱਚੇ ਉੱਥੋਂ ਚੜਵਾ ਕੇ ਆਉਂਦੇ ਆ, ਤੇ ਉਹਨਾਂ ਦੀ ਬਲੱਡ ਦੀ ਘਾਟ ਹੋਣ ਕਰਕੇ ਸਾਨੂੰ ਕੁਝ ਬਲੱਡ ਅਰੇਂਜ ਕਰਕੇ ਦੇਣਾ ਪਿਆ ਜਿਸ ਵਾਸਤੇ ਕਿ ਅਸੀਂ ਕੈਂਪ ਲਗਾਇਆ ਹੈਗਾ।
ਜੀ,
ਤੇ ਕਾਫੀ ਅੱਛਾ ਲੋਕਾਂ ਦਾ ਸਭ ਉਹਦੇ 'ਚ ਸਮਰਥਨ ਦਿੱਤਾ ਜਾ ਰਿਹਾ, ਕਾਫੀ ਲੋਕ ਆ ਰਹੇ ਸਪੈਸ਼ਲ ਬਲੱਡ ਦੇਣ ਵਾਸਤੇ, ਜਿਹੜਾ ਕਿ ਉਹਨਾਂ ਨੂੰ ਅਸੀਂ ਪੀਜੀਆਈ ਨੂੰ ਸੈਲਫ ਕਰ ਰਹੇ ਹਾਂ।
ਨੌਜਵਾਨ ਤਾਂ ਦੇਖੋ ਬਲੱਡ ਦੇ ਰਹੇ ਹੈ, ਪਰ ਲੜਕੀਆਂ ਦੇ ਵਿੱਚ ਵੀ ਜੋਸ਼ ਹੈ, ਬਲੱਡ ਦਿੱਤਾ ਜਾ ਰਿਹਾ।
ਬਿਲਕੁਲ ਬਿਲਕੁਲ, ਲੜਕੀਆਂ ਦਾ ਸਪੈਸ਼ਲ ਜਿਹੜੇ ਹੈਗੇ ਆ, ਜਿਹੜੇ ਨੂੰ ਆਪਾਂ ਹੁਣ ਥੋੜ੍ਹੀ ਦੇਰ ਪਹਿਲਾਂ ਦੇਖਿਆ ਹੈਗਾ, ਤਾਂ ਇਹ ਪਟਿਆਲਾ ਤੋਂ ਸਪੈਸ਼ਲ ਆਏ ਨੇ ਬਲੱਡ ਦੇਣ ਵਾਸਤੇ ਉਹ ਵੀ। ਤਾਂ ਉਹਨਾਂ ਦਾ ਮਤਲਬ ਕਿ ਪਹਿਲੇ ਵੀ ਇੱਕ ਦੋ ਵਾਰੀ ਆ ਚੁੱਕੇ ਨੇਗੇ, ਤਾਂ ਉਹ ਕਹਿੰਦੇ ਸੀ ਕਿ ਆਵਾਂਗੇ, ਜ਼ਰੂਰ ਆਵਾਂਗੇ ਇਸ ਕੈਂਪ ਦੇ ਉੱਤੇ, ਤੇ ਉਹਨਾਂ ਨੇ ਦੇਖੀ ਹੈ ਨੀਡ ਕੀ ਹੈਗੀ ਹੈ, ਕਿਵੇਂ ਜ਼ਰੂਰਤ ਹੁੰਦੀ ਹੈ ਬੱਚਿਆਂ ਨੂੰ, ਕਿਵੇਂ ਚੜ੍ਹਦਾ ਹੈਗਾ।
ਕਈ ਲੋਕ ਹਜੇ ਵੀ ਬਲੱਡ ਡੋਨੇਟ ਕਰਨ ਨੂੰ ਘਬਰਾਉਂਦੇ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਘਬਰਾਉਣ ਦੀ ਇਹਦੇ ਵਿੱਚ ਕੁਛ ਇਹੀ ਜ਼ਰੂਰਤ ਨਹੀਂ ਹੈਗੀ ਹੈ। ਹਰ ਤਿੰਨ ਮਹੀਨੇ ਬਾਅਦ ਬੰਦਾ ਹੈਲਦੀ ਹੋ ਜਾਂਦਾ ਕਿ ਬਲੱਡ ਡੋਨੇਟ ਕਰ ਸਕਦਾ ਹੈਗਾ ਉਹ। ਹਾਲਾਂਕਿ ਗਵਰਨਮੈਂਟ ਕਹਿੰਦੀ ਕਿ ਛੇ ਮਹੀਨੇ ਬਾਅਦ ਕਰਨਾ ਚਾਹੀਦਾ, ਬਟ ਉਹ ਜਿਹੜੇ ਆਪਣੇ ਉਹਦੇ ਹੈਗੇ ਆ ਤਾਂ ਦੋ ਤਿੰਨ ਦਿਨਾਂ ਦੇ ਅੰਦਰ ਸਿਸਟਮ ਆਪਣਾ ਸੈੱਟ ਹੋ ਜਾਂਦਾ ਅਤੇ ਉੱਦਾਂ ਬੰਦੇ ਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਕਮਜ਼ੋਰੀ, ਕਿਸ ਤਰ੍ਹਾਂ ਦਾ ਕੁਛ ਮਹਿਸੂਸ ਨਹੀਂ ਹੁੰਦਾ, ਬਲਕਿ ਆਪਣੇ ਜਿਹੜੇ ਬਾਡੀ ਦੇ ਸੈੱਲ ਹੈਗੇ ਆ, ਉਹਨਾਂ ਨੂੰ ਬਲੱਡ ਹੋਰ ਬਣਾਉਣ ਵਾਸਤੇ ਪਾਵਰ ਮਿਲਦੀ ਹੈਗੀ ਹੈ।
ਤੇ ਇੱਕ ਛੋਟੀ ਜਿਹੀ ਰਿਕੁਐਸਟ ਅਸੀਂ ਗਾਇਨਕੋਲੋਜਿਸਟ ਨੂੰ ਕਰਨਾ ਚਾਹਾਂਗੇ ਕਿ ਜਿਵੇਂ ਮਤਲਬ ਇਸ ਚੀਜ਼ ਦੇ ਹੁਣ ਵੱਧਦਾ ਜਾ ਰਿਹਾ ਹੈਗੇ ਆ, ਪਿੱਛੇ ਵੀ ਤਿੰਨ ਚਾਰ ਕੇਸਿਸ ਰਾਜਪੁਰਾ 'ਚ ਹੋਰ ਆ ਚੁੱਕੇ ਨੇਗੇ, ਤਾਂ ਅਸੀਂ ਰਿਕੁਐਸਟ ਕਰਾਂਗੇ ਕਿ ਤੁਸੀਂ ਅ, ਜਿਹੜੇ H B A to test ਹੈਗਾ ਪ੍ਰੈਗਨੈਂਟ ਲੇਡੀਜ਼ ਦਾ, ਉਹ ਜ਼ਰੂਰ ਕਰਵਾਓ। ਅਗਰ ਕਿਸੇ ਬੱਚੇ ਨੂੰ ਮਹਿਸੂਸ ਹੁੰਦਾ ਕਿ ਥੈਲੇਸੀਮੀਆ ਦੀ ਕੋਈ ਸ਼ਿਕਾਇਤ ਲੱਗਦੀ ਹੈਗੀ ਹੈ, ਤਾਂ ਆਪਾਂ ਉਸ ਨੂੰ ਪਹਿਲਾਂ ਹੀ ਕਿਉਰ ਕਰ ਲਈਏ, ਕਿਉਂਕਿ prevention is better than cure। ਅਸੀਂ ਕਿਉਰ ਤਾਂ ਕਰ ਰਹੇ ਹਾਂ, ਆਪਣੀ ਤਰਫੋਂ ਲੱਗੇ ਹੋਏ ਹਾਂ, ਬਟ ਅੱਗੇ ਨਾ ਵਧੇ ਉਸ ਚੀਜ਼ ਨੂੰ ਰੋਕਣਾ ਵੀ ਬਹੁਤ ਜ਼ਰੂਰੀ ਹੈ।
ਮਤਲਬ ਡਾਕਟਰਾਂ ਨੂੰ ਪਹਿਲੇ ਜਾਂਚ ਕਰਨੀ ਚਾਹੀਦੀ ਹੈ ਇਸ ਚੀਜ਼ ਦੀ?
ਹਾਂਜੀ ਹਾਂਜੀ ਪ੍ਰੈਗਨੈਂਟ ਲੇਡੀਜ਼ ਦੇ ਵਿੱਚ ਉਹਨਾਂ ਦੇ ਅ, ਪਹਿਲੇ ਉਹਨਾਂ ਦੇ ਆਪਣੇ ਮੈਚ ਕਰਨ ਕਿ ਅਗਰ ਉਹਨਾਂ ਦੇ ਅ, ਦੋਨੋਂ ਸ- ਅ, ਮੀਆਂ ਬੀਬੀ ਜਿਹੜੇ ਹੈਗੇ ਆ, ਅਗਰ ਥੈਲੇਸੀਮੀਆ ਮਾਈਨਰ ਹੈਗੇ ਆ, ਤਾਂ ਫਿਰ ਉਸ ਤੋਂ ਬਾਅਦ ਅੱਗੇ ਟੈਸਟ ਅਗਲਾ ਹੁੰਦਾ ਹੁੰਦਾ। ਉਹ ਪ੍ਰੋਸੈਸ ਡਾਕਟਰਸ ਨੂੰ ਸਾਰਿਆਂ ਨੂੰ ਜਾਣਕਾਰੀ ਹੁੰਦੀ ਹੈਗੀ ਹੈ। ਤਾਂ ਚਲੋ ਅਸੀਂ ਇੱਕ ਮਾਧਿਅਮ ਹੈਗੇ, ਥੋੜ੍ਹਾ ਜਿਹਾ ਇੱਕ ਵਾਰੀ ਦੁਬਾਰਾ ਇਹਨੂੰ ਬੂਸਟ ਕਰਾਈਏ ਤੇ ਆਮ ਪਬਲਿਕ ਨੂੰ ਵੀ ਕਹੀਏ ਕਿ ਤੁਸੀਂ ਉਸ ਚੀਜ਼ ਵਾਸਤੇ ਅਵੇਅਰ ਰਹੋ। Thank you.
ਅ, ਅਗਲਾ ਆ ਜਾਓ ਜੀ ਹੋਰ।